ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ MP ਨੇ ਤੇ ਉਹਨਾਂ ਨੂੰ ਜਦੋਂ ਮੈਂਬਰ ਪਾਰਲੀਮੈਂਟ ਦੀ ਸਹੁੰ ਚੁਕਾਉਣ ਵਾਸਤੇ ਲੋਕ ਸਭਾ ਦੇ ਵਿੱਚ ਜਿਸ ਹਾਲਾਤਾਂ 'ਚ ਉਹਨੂੰ ਲਿਆਂਦਾ ਗਿਆ ਵਾ, ਹੋ ਸਕਦਾ ਜਿਹੜਾ ਲਾਰੈਂਸ ਬਿਸ਼ਨੋਈ ਆ ਉਹਨੂੰ ਵੀ ਕਿਤੇ ਤਰੀਕ ਦੇ ਉੱਤੇ ਪੇਸ਼ ਕਰਨ ਲੱਗਿਆ ਇੰਨੀਆਂ ਪਾਬੰਦੀਆਂ ਨਾ ਹੋਣ ਵੀ ਤੂੰ ਕਿਤੇ ਗੱਲ ਨਹੀਂ ਕਰ ਸਕਦਾ ਜਾਂ ਕੁਛ ਇੱਦਾਂ ਨਹੀਂ ਹੋ ਸਕਦਾ। ਤੇ MP ਭਾਵੇਂ ਉੱਤੇ ਐਨ ਐਸ ਏ ਲੱਗੀ ਆ, ਪਹਿਲਾਂ ਵੀ ਮਤਲਬ ਐਨ ਐਸ ਏ ਜਾਂ ਟਾਡਾ ਦੇ ਅਧੀਨ ਜਿਹੜੇ ਬੰਦ ਰਹੇ ਨੇ ਉਹ ਜੇਲ੍ਹਾਂ ਦੇ ਵਿੱਚੋਂ MP ਬਣੇ ਨੇ। ਉਸ ਵੇਲੇ ਇਹੋ ਜਿਹਾ, ਕਿਉਂਕਿ ਭਾਵੇਂ ਉਹ ਵੇਲੇ ਬਿਲਕੁਲ ਖਾੜਕੂਵਾਦ ਦਾ ਸਮਾਂ ਸੀਗਾ, ਬਹੁਤ ਜ਼ਿਆਦਾ ਮਾੜੇ ਹਾਲਾਤ ਸੀ, ਅਤੇ ਉਦੋਂ ਵੀ ਇੱਦਾਂ ਦੀਆਂ ਪਾਬੰਦੀਆਂ ਜਿਹੀਆਂ ਨਹੀਂ ਸੀ ਵੀ ਬੰਦਾ ਕੋਈ ਆਪਣੇ ਵਿਚਾਰ ਹੀ ਨਹੀਂ ਰੱਖ ਸਕਦਾ।
ਦੇਖੋ ਜੀ, ਕਾਨੂੰਨ ਜਿਹੜਾ ਹੈਗਾ ਸਾਡੇ ਸੰਵਿਧਾਨ ਦੇ ਆਰਟੀਕਲ ਉੱਨੀ ਇੱਕ ਏ, ਉਹ ਇਹ ਕਹਿੰਦਾ ਹੈ ਕਿ ਕਿਸੇ ਵੀ ਵਿਅਕਤੀ ਨੂੰ, ਸਾਡੇ ਜਿਹੜਾ ਸਿਟੀਜ਼ਨ ਆਫ ਇੰਡੀਆ ਹੈਗਾ, ਉਸ ਨੂੰ ਇੱਕ ਫੰਡਾਮੈਂਟਲ ਰਾਈਟ, ਮੌਲਿਕ ਅਧਿਕਾਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉਹ ਮੌਲਿਕ ਅਧਿਕਾਰ ਦਿੱਤਾ ਗਿਆ ਕਿ ਉਹ ਆਪਣੀ ਜਿਹੜੀ ਕੋਈ ਵੀ freedom of speech and expression ਜਿਹੜੀ ਹੈਗੀ, ਉਹਨੂੰ ਖੁੱਲ੍ਹ ਤੌਰ ਖੁੱਲ੍ਹੇ ਤੌਰ 'ਤੇ ਦਿੱਤੀ ਗਈ ਹੈ। ਇਹ ਜਿਹੜਾ ਰਿਸਟ੍ਰਿਕਟਿਡ ਰਾਈਟ ਹੈ, ਇਹ ਖੁੱਲ੍ਹਾ ਰਾਈਟ ਨਹੀਂ ਹੈ। ਇਹ ਨਹੀਂ ਉਹ ਕਿ ਜੋ ਮਰਜ਼ੀ ਬੋਲੀ ਜਾਵੇ ਅਤੇ ਜੋ ਮਰਜ਼ੀ ਕਹੀ ਜਾਵੇ।
ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਇਲੈਕਸ਼ਨ ਲੜੀ ਆ ਤੇ ਉਦੋਂ ਉਹਨਾਂ ਨੇ ਇੱਕ ਐਫੀਡੇਵਿਟ ਦਿੱਤਾ, ਭਾਵੇਂ ਜੇਲ੍ਹ ਦੇ ਵਿੱਚੋਂ ਐਡਵੋਕੇਟ ਸਾਹਿਬ ਨੇ ਮਤਲਬ ਜਿਹੜਾ ਵਾ ਪੇਸ਼ ਕੀਤਾ ਉਹ ਲੈ ਕੇ ਉਹਦੇ ਮਤਲਬ ਪਾਵਰ ਆਫ ਅਟਾਰਨੀ ਲੈ ਕੇ। ਅੱਛਾ, ਜਿਹੜੇ ਸੰਵਿਧਾਨ ਦੇ ਅੰਦਰ ਇਲੈਕਸ਼ਨ ਲੜੀ ਆ ਉਸੇ ਸੰਵਿਧਾਨ ਦੇ ਵਿੱਚ ਹੀ ਹੁਣ ਸਹੁੰ ਚੁੱਕੀ ਆ, ਤੇ ਜਿਹੜਾ ਬੰਦਾ ਸਹੁੰ ਚੁੱਕ ਸਕਦਾ, ਉਹ ਇੱਕ ਐਫੀਡੇਵਿਟ ਦੇ ਸਕਦਾ, ਤੇ ਉਹ ਸੰਵਿਧਾਨ ਦੇ ਅਗੇਂਸਟ ਕਿੱਦਾਂ ਬੋਲ ਸਕਦਾ? ਹੁਣ ਸਹੁੰ ਚੁੱਕਣ ਦੀ ਜਿਹੜੀ ਗੱਲ ਆ, ਕਿਉਂਕਿ ਇਸ ਜਿਹੜਾ ਉਹਦਾ ਸਹੁੰ ਚੁੱਕਣ ਦਾ ਮੁੱਦਾ ਸੀ, ਇਹ ਵੀ ਦੋਨਾਂ ਸਰਕਾਰਾਂ ਦਾ, ਪੰਜਾਬ ਸਟੇਟ ਸਰਕਾਰ ਅਤੇ ਸੈਂਟਰ ਸਰਕਾਰ, ਇਹਨਾਂ ਦੇ ਗਲੇ ਦੀ ਹੱਡੀ ਬਣਿਆ ਸੀ ਵੀ ਸਹੁੰ ਚੁਕਾਉਣੀ ਪੈਣੀ ਸੀ, ਕਿਉਂਕਿ ਅੰਮ੍ਰਿਤਪਾਲ ਸਿੰਘ ਨਾਲ ਸਿੱਧਾ ਲਿੰਕਡ ਨਹੀਂ ਸੀ, ਇਹ ਚਾਰ ਲੱਖ ਤੋਂ ਵੱਧ ਜਿਹੜੇ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨਾਲ ਲਿੰਕਡ ਮੁੱਦਾ ਸੀਗਾ। ਜੇ ਨਹੀਂ ਚੁਕਾਉਂਦੇ, ਉਹਦੀ ਮੈਂਬਰ ਆਫ ਪਾਰਲੀਮੈਂਟ ਦੀ ਜਿਹੜਾ ਸੀਗੀ ਸੀਟ ਆ ਉਹ ਖਾਲੀ ਹੋ ਜਾਂਦੀ, ਖਾਲੀ ਹੋ ਜਾਂਦੀ। ਜੇ ਫੇਰ ਇਲੈਕਸ਼ਨ ਹੁੰਦੀ, ਜੇ ਫੇਰ ਉਹ ਬਣ ਜਾਂਦਾ, ਫਿਰ ਕੀ ਕਰਦੇ?
ਮੇਰੇ ਨਾਲ ਮੌਜੂਦ ਨੇ ਸਤਨਾਮ ਸਿੰਘ ਧਾਲੀਵਾਲ ਜੀ, ਯੂਨੀਵਰਸਲ ਹਿਊਮਨ ਰਾਈਟਸ ਦੇ ਪ੍ਰਧਾਨ ਨੇ, ਤੇ ਨਾਲ ਮੌਜੂਦ ਨੇ ਮਿਸਟਰ ਪਾਠਕ, ਜਿਹੜੇ ਹੈਗੇ ਨੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਨੇ ਪੰਜਾਬ ਐਂਡ ਹਾਈ ਕੋਰਟ ਚੰਡੀਗੜ੍ਹ ਤੋਂ। ਅੱਜ ਦਾ ਜਿਹੜਾ ਮੁੱਖ ਗੱਲਬਾਤ ਕਰਨ ਦਾ ਜਿਹੜਾ ਹੈਗਾ, ਉਹ ਹੈਗਾ ਅੰਮ੍ਰਿਤਪਾਲ ਸਿੰਘ, ਜਿਹੜੇ ਖਡੂਰ ਸਾਹਿਬ ਤੋਂ ਜਿੱਤੇ ਸੀ MP ਦੀ ਸੀਟ, ਉਹਨਾਂ ਦੀ ਸਹੁੰ ਚੱਕੀ ਗਈ ਹੈਗੀ ਹੈ। ਅੰਮ੍ਰਿਤਪਾਲ ਸਿੰਘ ਤੇ ਜਿਹੜੀ ਪਾਬੰਦੀਆਂ ਲਗਾਈਆਂ ਗਈਆਂ ਨੇ, ਕਿਉਂਕਿ ਉਹਨਾਂ ਤੇ ਐਨ ਐਸ ਏ ਵੀ ਲੱਗਿਆ ਹੋਇਆ, ਉਹ ਜਿਹੜੀ ਪਾਬੰਦੀਆਂ ਨੇ ਕਿਉਂ ਲਗਾਈਆਂ ਗਈਆਂ ਨੇ, ਕੀ ਕਾਰਨ ਹੈਗਾ? ਮੇਰੇ ਨਾਲ ਸਤਨਾਮ ਸਿੰਘ ਧਾਲੀਵਾਲ ਜੀ ਜੁੜੇ ਨੇ, ਗੱਲਬਾਤ ਕਰਨਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ MP ਨੇ, ਤੇ ਉਹਨਾਂ ਨੂੰ ਜਦੋਂ ਮੈਂਬਰ ਪਾਰਲੀਮੈਂਟ ਦੀ ਸਹੁੰ ਚੁਕਾਉਣ ਵਾਸਤੇ ਲੋਕ ਸਭਾ ਦੇ ਵਿੱਚ ਇਸ ਹਾਲਾਤਾਂ 'ਚ ਉਹਨੂੰ ਲਿਆਂਦਾ ਗਿਆ ਵਾ, ਹੋ ਸਕਦਾ ਜਿਹੜਾ ਲਾਰੈਂਸ ਬਿਸ਼ਨੋਈ ਆ ਉਹਨੂੰ ਵੀ ਕਿਤੇ ਤਰੀਕ ਦੇ ਉੱਤੇ ਪੇਸ਼ ਕਰਨ ਲੱਗਿਆ ਇੰਨੀਆਂ ਪਾਬੰਦੀਆਂ ਨਾ ਹੋਣ ਵੀ ਤੂੰ ਕਿਤੇ ਗੱਲ ਨਹੀਂ ਕਰ ਸਕਦਾ ਜਾਂ ਕੁਛ ਇੱਦਾਂ ਨਹੀਂ ਹੋ ਸਕਦਾ। ਆਪਾਂ ਪਿਛਲੇ ਸਮਿਆਂ ਦੇ ਵਿੱਚ ਦੇਖਦੇ ਹਾਂ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜਾ ਸਰਦਾਰ ਬੇਅੰਤ ਸਿੰਘ ਦੇ ਕਤਲ ਦੇ ਵਿੱਚ ਪਟਿਆਲੇ ਜੇਲ੍ਹ 'ਚ ਬੰਦ ਆ, ਅਤੇ ਜੇ ਕਿਤੇ ਉਹ ਕਿਤੇ ਹੋਸਪਿਟਲ ਜਾਂਦਾ ਤਾਂ ਉਹਦੀ ਵੀ ਕੋਈ ਨਾ ਕੋਈ ਵੀਡੀਓ ਆ ਜਾਂਦੀ ਆ ਗੱਲਬਾਤ ਕਰਦਿਆਂ ਦੀ, ਜਾਂ ਹੋਰ ਜਗਤਾਰ ਸਿੰਘ ਤਾਰਾ ਆਉਂਦਾ ਤਾਂ ਉਹ ਵੀ ਆ ਜਾਂਦੇ ਆ। ਇਹਨਾਂ 'ਤੇ ਉਹਨਾਂ ਨਾਲੋਂ ਵੀ ਮਾੜਾ ਜਿਹੜਾ ਸਲੂਕ ਕੀਤਾ ਗਿਆ। ਇੱਕ ਪਾਸੇ ਕਹਿ ਦਿੰਦੇ ਆ ਵੀ right to speech and expression ਇੱਕ ਰਾਈਟ ਹੈਗਾ ਕਿ ਗੱਲ ਕਰ ਸਕਦਾ, ਉਹ ਤਾਂ ਇੱਕ ਐਮ ਪੀ ਆ, ਅਤੇ ਐਮ ਪੀ ਭਾਵੇਂ ਉੱਤੇ ਐਨ ਐਸ ਏ ਲੱਗੀ ਆ, ਪਹਿਲਾਂ ਵੀ ਮਤਲਬ ਐਨ ਐਸ ਏ ਜਾਂ ਟਾਡਾ ਦੇ ਅਧੀਨ ਜਿਹੜੇ ਬੰਦ ਰਹੇ ਨੇ ਉਹ ਜੇਲ੍ਹਾਂ ਦੇ ਵਿੱਚੋਂ ਐਮ ਪੀ ਬਣੇ ਨੇ। ਭਾਵੇਂ ਉਹ ਵੇਲੇ ਬਿਲਕੁਲ ਖਾੜਕੂਵਾਦ ਦਾ ਸਮਾਂ ਸੀਗਾ, ਬਹੁਤ ਜ਼ਿਆਦਾ ਮਾੜੇ ਹਾਲਾਤ ਸੀ, ਅਤੇ ਉਦੋਂ ਵੀ ਇੱਦਾਂ ਦੀਆਂ ਪਾਬੰਦੀਆਂ ਜਿਹੀਆਂ ਨਹੀਂ ਸੀ ਵੀ ਬੰਦਾ ਕੋਈ ਆਪਣੇ ਵਿਚਾਰ ਹੀ ਨਹੀਂ ਰੱਖ ਸਕਦਾ।
ਤੇ ਪਾਠਕ ਸਾਹਿਬ, ਕਾਨੂੰਨ ਕੀ ਕਹਿੰਦਾ ਇਸ ਵਿਸ਼ੇ ਤੇ?
ਦੇਖੋ ਜੀ, ਕਾਨੂੰਨ ਜਿਹੜਾ ਹੈਗਾ ਸਾਡੇ ਸੰਵਿਧਾਨ ਦੇ ਆਰਟੀਕਲ ਉੱਨੀ ਇੱਕ ਏ, ਉਹ ਇਹ ਕਹਿੰਦਾ ਹੈ ਕਿ ਕਿਸੇ ਵੀ ਵਿਅਕਤੀ ਨੂੰ, ਸਾਡੇ ਜਿਹੜਾ ਸਿਟੀਜ਼ਨ ਆਫ ਇੰਡੀਆ ਹੈਗਾ, ਉਸ ਨੂੰ ਇੱਕ ਫੰਡਾਮੈਂਟਲ ਰਾਈਟ, ਮੌਲਿਕ ਅਧਿਕਾਰ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਉਹ ਮੌਲਿਕ ਅਧਿਕਾਰ ਦਿੱਤਾ ਗਿਆ ਕਿ ਉਹ ਆਪਣੀ ਜਿਹੜੀ ਕੋਈ ਵੀ freedom of speech and expression ਜਿਹੜੀ ਹੈਗੀ, ਉਹਨੂੰ ਖੁੱਲ੍ਹ ਤੌਰ ਖੁੱਲ੍ਹੇ ਤੌਰ 'ਤੇ ਦਿੱਤੀ ਗਈ ਹੈ, ਜਿਹਦੇ ਨਾਲ ਉਹ ਆਪਣੇ ਵਿਚਾਰ, ਆਪਣੀ ਗੱਲਬਾਤ, ਕੋਈ ਗੱਲ ਕਹਿਣੀ ਉਸ ਨੂੰ ਬੇ ਜਿਹੜੀ ਕੋਈ ਵੀ ਗੱਲ ਹੈ, ਉਹ ਇਹ ਨਾ ਹੋਵੇ ਕਿ ਉਹ ਕਿਸੇ ਚੀਜ਼ ਨੂੰ ਵਾਇਲੇਟ ਕਰਦੀ ਹੋਵੇ। ਇਹ ਜਿਹੜਾ ਰਿਸਟ੍ਰਿਕਟਿਡ ਰਾਈਟ ਹੈ, ਇਹ ਖੁੱਲ੍ਹਾ ਰਾਈਟ ਨਹੀਂ ਹੈ। ਇਹ ਨਹੀਂ ਹੋ ਕਿ ਜੋ ਮਰਜ਼ੀ ਬੋਲੀ ਜਾਵੇ ਅਤੇ ਜੋ ਮਰਜ਼ੀ ਕਹੀ ਜਾਵੇ। ਇਹ ਸਬਜੈਕਟ ਟੂ ਸਰਟਨ ਰਿਸਟ੍ਰਿਕਸ਼ਨਜ ਹੈ। ਸਬਜੈਕਟ ਟੂ ਸਰਟਨ ਰਿਸਟ੍ਰਿਕਸ਼ਨ ਜਿਹੜੀ ਹੈਗੀ ਆ, ਇਹ ਪਹਿਲੀ ਵਾਰ ਰਮੇਸ਼ ਥਾਪਰ ਦਾ ਇੱਕ ਕੇਸ ਹੋਇਆ ਸੀ ਉੱਨੀ ਸੌ ਪੰਜਾਹ ਦੇ ਵਿੱਚ। ਉਸ ਵਕਤ ਸਾਡੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਮਿਸਟਰ ਪਤੰਜਲੀ ਸ਼ਾਸਤਰੀ ਹੁੰਦੇ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਇਹ ਰਾਈਟ ਹੈ, ਇਹ ਸਬਜੈਕਟ ਟੂ ਸਰਟਨ ਲਾਜ ਹੈ, ਜਿਹਦੇ ਰਾਹੀਂ ਕਿ ਸਿਕਿਉਰਿਟੀ ਆਫ ਸਟੇਟ, ਸਾਡੇ ਫੋਰਨ ਸਟੇਟਾਂ ਨਾਲ ਰਿਲੇਸ਼ਨ ਜਾਂ ਸਾਡੀ ਇੰਟੈਗ੍ਰਿਟੀ ਆਫ ਸਟੇਟ, ਕੋਈ ਸਾਨੂੰ ਇਹੋ ਜਿਹਾ ਚੀਜ਼ ਜਿਹੜੀ public ਆਰਡਰ ਨੂੰ ਡਿਸਟਰਬ ਕਰਦੀ ਹੋਵੇ, ਉਹਨਾਂ ਨੂੰ ਛੱਡ ਕੇ ਬਾਕੀ ਇਹ ਰਾਈਟ ਬਿਲਕੁਲ ਫਰੀ ਹੈ ਅਤੇ ਕੋਈ ਵੀ ਵਿਅਕਤੀ ਆਪਣੇ ਵਿਚਾਰਾਂ ਨੂੰ ਵਿਅਕਤ ਕਰ ਸਕਦਾ।
ਕਿਸ ਤਰ੍ਹਾਂ ਦੇ ਸਤਨਾਮ ਜੀ, ਜਿਹੜਾ ਬਹੁਤ ਹੀ ਕਾਨੂੰਨ ਦੀ ਗੱਲ ਕੀਤੀ ਹੈ ਪਾਠਕ ਸਾਹਿਬ ਨੇ?
ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਇਲੈਕਸ਼ਨ ਲੜੀ ਆ ਅਤੇ ਉਦੋਂ ਉਹਨਾਂ ਨੇ ਇੱਕ ਐਫੀਡੇਵਿਟ ਦਿੱਤਾ, ਭਾਵੇਂ ਜੇਲ੍ਹ ਦੇ ਵਿੱਚੋਂ ਐਡਵੋਕੇਟ ਸਾਹਿਬ ਨੇ ਮਤਲਬ ਜਿਹੜਾ ਵਾ ਪੇਸ਼ ਕੀਤਾ ਉਹ ਲੈ ਕੇ, ਉਹਦੇ ਮਤਲਬ ਪਾਵਰ ਆਫ ਅਟਾਰਨੀ ਲੈ ਕੇ। ਅੱਛਾ, ਉਹਦੇ ਵਿੱਚ ਸਭ ਮਤਲਬ ਉਸ ਜਿਹੜੇ ਸੰਵਿਧਾਨ ਦੇ ਅੰਦਰ ਇਲੈਕਸ਼ਨ ਲੜੇ ਆ, ਉਸੇ ਸੰਵਿਧਾਨ ਦੇ ਵਿੱਚ ਹੀ ਹੁਣ ਸਹੁੰ ਚੁੱਕੀ ਆ, ਅਤੇ ਜਿਹੜਾ ਬੰਦਾ ਸਹੁੰ ਚੁੱਕ ਸਕਦਾ, ਉਹ ਇੱਕ ਐਫੀਡੇਵਿਟ ਦੇ ਸਕਦਾ, ਅਤੇ ਉਹ ਸੰਵਿਧਾਨ ਦੇ ਅਗੇਂਸਟ ਕਿੱਦਾਂ ਬੋਲ ਸਕਦਾ? ਇਹ ਵੀ ਇੱਕ ਸਵਾਲ ਆ। ਹੁਣ ਸਹੁੰ ਚੁੱਕਣ ਦੀ ਜਿਹੜੀ ਗੱਲ ਆ, ਕਿਉਂਕਿ ਇਸ ਜਿਹੜਾ ਉਹਦਾ ਸਹੁੰ ਚੁੱਕਣ ਦਾ ਮੁੱਦਾ ਸੀ, ਇਹ ਵੀ ਦੋਨਾਂ ਸਰਕਾਰਾਂ ਦਾ, ਪੰਜਾਬ ਸਟੇਟ ਸਰਕਾਰ ਅਤੇ ਸੈਂਟਰ ਸਰਕਾਰ, ਇਹਨਾਂ ਦੇ ਗਲੇ ਦੀ ਹੱਡੀ ਬਣਿਆ ਸੀ ਵੀ ਸਹੁੰ ਚੁਕਾਉਣੀ ਪੈਣੀ ਸੀ, ਕਿਉਂਕਿ ਅੰਮ੍ਰਿਤਪਾਲ ਸਿੰਘ ਨਾਲ ਸਿੱਧਾ ਲਿੰਕਡ ਨਹੀਂ ਸੀ, ਇਹ ਚਾਰ ਲੱਖ ਤੋਂ ਵੱਧ ਜਿਹੜੇ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨਾਲ ਲਿੰਕਡ ਮੁੱਦਾ ਸੀਗਾ। ਜੇ ਨਹੀਂ ਚੁਕਾਉਂਦੇ, ਉਹਦੀ ਮੈਂਬਰ ਆਫ ਪਾਰਲੀਮੈਂਟ ਦੀ ਜਿਹੜਾ ਸੀਗੀ ਸੀਟ ਆ, ਉਹ ਖਾਲੀ ਹੋ ਜਾਂਦੀ, ਖਾਲੀ ਹੋ ਜਾਂਦੀ। ਜੇ ਫੇਰ ਇਲੈਕਸ਼ਨ ਹੁੰਦੀ, ਜੇ ਫੇਰ ਉਹ ਬਣ ਜਾਂਦਾ, ਫਿਰ ਕੀ ਕਰਦੇ? ਇਸ ਕਰਕੇ ਸਹੁੰ ਤਾਂ ਚੁਕਾਉਣੀ ਸੀ, ਪਰ ਸਹੁੰ ਚੁਕਾਉਣ ਦਾ ਜਿਹੜਾ ਪ੍ਰੋਸੀਜਰ ਆ, ਸਾਡੇ ਜਿਹੜੇ ਅਬਜੈਕਸ਼ਨ ਆ ਸਾਡੇ ਉਹਦੇ 'ਤੇ ਆ, ਕਿਉਂਕਿ ਸੰਵਿਧਾਨ ਦੇ ਘੇਰੇ ਦੇ ਵਿੱਚ ਸਹੁੰ ਚੁੱਕਣ ਆਇਆ, ਉਹਨਾਂ ਲੋਕਾਂ ਦੇ ਦਾ ਧੰਨਵਾਦ ਕਰਨ ਦਾ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਉਹਨਾਂ ਨੂੰ ਸਪੋਰਟ ਕੀਤੀ ਹੈ ਉਹਨੂੰ, ਉਹ ਉਹਦਾ ਫੰਡਾਮੈਂਟਲ ਰਾਈਟ ਹੈ ਸੀ ਵੀ ਮੈਂ ਉਹਨਾਂ ਦਾ ਧੰਨਵਾਦ ਕਰਾਂ, ਫਿਰ ਪਰਿਵਾਰਕ ਮੈਂਬਰ ਜਾਂ ਜਿਹੜੇ ਹੋਰ ਸੰਬੰਧੀ ਗਏ ਆ ਉਹਨਾਂ ਨੂੰ ਮਿਲਾਂ। ਨਾ ਕਿਸੇ ਨੂੰ ਮਿਲਣ ਦਿੱਤਾ ਗਿਆ, ਨਾ ਉਹਨੂੰ ਕੋਈ ਗੱਲ ਕਰਨ ਦਿੱਤੀ ਗਈ। ਜੇ ਉਹ ਕੋਈ ਗੱਲ ਇਹੋ ਜਿਹੀ ਕਰਦਾ ਤਾਂ ਫਿਰ ਪਾਬੰਦੀ ਲਾ ਦਿੰਦੇ, ਫਿਰ ਕਰ ਦਿੰਦੇ। ਉਹਨੇ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ।
ਤੇ ਪਾਠਕ ਸਾਹਿਬ, ਕਿਸ ਤਰ੍ਹਾਂ ਦੇ ਦਿਓ ਜਿਹੜਾ ਕਾਨੂੰਨ ਹੈਗਾ, ਕਾਨੂੰਨ ਕੀ ਕਹਿ ਰਿਹਾ? ਕਿਉਂਕਿ ਸਹੁੰ ਚੁੱਕ ਲਈ ਹੈ, ਸਹੁੰ ਚੁੱਕਣ ਤੋਂ ਬਾਅਦ ਵਾਪਸ ਉਹ ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਨੂੰ ਭੇਜ ਦਿੱਤਾ ਗਿਆ ਹੈਗਾ।
ਮੈਂ
ਅੱਗੇ ਦਾ ਜਿਹੜਾ, ਕਿਉਂਕਿ ਲੋਕ ਸਭਾ ਦੇ ਵਿੱਚ ਜਿਹੜੀ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਨੇ ਹੋਣਾ ਹੈਗਾ, ਪੇਸ਼ ਹੋਣਾ ਹੈ, ਕਿਸ ਤਰ੍ਹਾਂ ਗੱਲਬਾਤ ਚੱਲੇਗੀ, ਕਿਸ ਤਰ੍ਹਾਂ ਲੋਕਾਂ ਦੀ ਆਵਾਜ਼ ਬਣਨੀ?
ਦੇਖੋ, ਮੈਂ ਤੁਹਾਡੀ ਗੱਲ ਬਿਲਕੁਲ ਸਹਿਮਤ ਹਾਂ ਧਾਲੀਵਾਲ ਸਾਹਿਬ ਦੀ ਗੱਲ ਨਾਲ ਕਿ ਉਸ 'ਤੇ ਇੱਕ ਜ਼ਿੰਮੇਵਾਰੀ ਪਾਈ ਗਈ ਹੈ ਬਤੌਰ ਮੈਂਬਰ ਆਫ ਪਾਰਲੀਮੈਂਟ ਦੀ। ਖਡੂਰ ਸਾਹਿਬ ਕੌਂਸਟੀਚੁਐਂਸੀ ਦੇ ਲੱਖਾਂ ਵੋਟਰਾਂ ਨੇ ਉਹਨਾਂ ਨੂੰ ਵੋਟ ਪਾਈ ਹੈ। ਇਹਦੇ ਵਿੱਚ ਕੋਈ ਡਾਊਟ ਨਹੀਂ ਕਿ ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਸਹੁੰ ਵੀ ਚੁੱਕਣੀ ਬਣਦੀ ਸੀ ਅਤੇ ਚੁੱਕੀ ਵੀ ਗਈ ਹੈ। ਲੇਕਿਨ ਇੱਥੇ ਮੈਂ ਇੱਕ ਜ਼ਿਕਰਯੋਗ ਗੱਲ ਜਿਹੜੀ ਹੋਏਗੀ, ਉਹ ਇਹ ਹੈ ਕਿ ਉਹ ਇਸ ਟਾਈਮ ਨੈਸ਼ਨਲ ਸਿਕਿਉਰਿਟੀ ਐਕਟ ਉੱਨੀ ਸੌ ਅੱਸੀ ਦਾ ਜਿਹੜਾ ਬਣਿਆ ਵਾ, ਉਹਦੀ ਧਾਰਾ ਤਿੰਨ ਦੇ ਤਹਿਤ ਉਹਨਾਂ ਦੇ ਡਿਟੈਂਸ਼ਨ ਦੇ ਆਰਡਰ ਕੀਤੇ ਵੇ ਹੈ। ਜਿਹੜੀ ਧਾਰਾ ਤਿੰਨ ਐਨ ਐਸ ਏ ਹੈ, ਉਹ ਉਹਨਾਂ ਲੋਕਾਂ 'ਤੇ ਲਾਗੂ ਹੁੰਦੀ ਹੈ ਜਿੱਥੇ ਕੋਈ ਸਿਕਿਉਰਿਟੀ ਆਫ ਸਟੇਟ ਜਾਂ ਕੋਈ public ਆਰਡਰ ਜਾਂ ਸਾਡੇ ਰਿਲੇਸ਼ਨ ਵਿਦ ਫੋਰਨ ਪਾਵਰਸ ਵਗੈਰਾ ਦੇ ਨਾਲ ਕੋਈ ਇਫੈਕਟ ਕਰਦਾ ਹੋਵੇ, ਜਾਂ ਸਾਡੇ ਕਿਸੇ ਵੀ ਢੰਗ ਨਾਲ ਸਾਡੀ integrity of state, unity of state ਨੂੰ ਇਫੈਕਟ ਕਰਦਾ ਹੋਵੇ, ਤਾਂ ਉਸ ਨੂੰ ਡਿਟੇਨ ਪ੍ਰੀਵੈਂਟਿਵ ਡਿਟੈਂਸ਼ਨ ਰਾਹੀਂ ਕੀਤਾ ਜਾ ਸਕਦਾ। ਮਤਲਬ ਉਸ 'ਤੇ ਮੁਕੱਦਮਾ ਦਰਜ ਹੋਣਾ ਕੋਈ ਜ਼ਰੂਰੀ ਨਹੀਂ, ਪ੍ਰੀਵੈਂਟਿਵ ਡਿਟੈਂਸ਼ਨ ਹੈ ਤਾਂ ਕਿ ਉਹ ਕੋਈ ਇਹੋ ਜਿਹਾ ਕੰਮ ਨਾ ਕਰੇ ਜਿਹੜਾ ਕਿ ਜੁਰਮ ਬਣ ਜਾਵੇ।
ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਤੇ ਜਦੋਂ ਹੁਣ ਸਭ ਨੂੰ ਪਤਾ ਹੀ ਹੈ, ਧਾਲੀਵਾਲ ਸਾਹਿਬ ਨੂੰ ਵੀ ਪਤਾ ਹੈ ਕਿ ਇੱਕ ਤਾਂ ਤਿੰਨ ਸੌ ਸੱਤ ਦਾ ਉਹ ਜਿਹੜਾ ਥਾਣੇ ਦਾ ਘਿਰਾਓ ਕੀਤਾ ਸੀ, ਉਹ ਵਗੈਰਾ ਪਰਚਾ ਦਰਜ ਹੈ, ਪਰ ਉਹਦਾ ਕੋਈ ਐਡੀ ਮਟੀਰੀਅਲ ਗੱਲ ਨਹੀਂ। ਇਹ ਸਾਡੇ ਹੋਰ ਵੀ ਲੋਕ ਸਭਾ ਦੇ ਐਮ ਪੀਆਂ 'ਤੇ ਹੋਰ ਤੇ ਇਹੋ ਜਿਹੇ ਕਈ ਕਈ ਮੁਕੱਦਮੇ ਚੱਲਦੇ ਆ, ਇੱਕ ਨਹੀਂ ਕਈ ਕਈ ਮੁਕੱਦਮੇ। ਭਾਈ ਅੰਮ੍ਰਿਤਪਾਲ ਸਿੰਘ 'ਤੇ ਹੋ ਸਕਦਾ ਇੱਕੋ ਹੀ ਮੁਕੱਦਮਾ ਹੋਵੇ ਜਾਂ ਦੋ ਹੋਣ, ਮੈਨੂੰ ਨਹੀਂ ਜ਼ਿਆਦਾ ਡਿਟੇਲ 'ਚ ਪਤਾ, ਪਰ ਇੱਕ ਮੁਕੱਦਮਾ ਤਾਂ ਮੈਨੂੰ ਪੱਕਾ ਪਤਾ ਵੀ ਤਿੰਨ ਸੌ ਸੱਤ ਦਾ ਹੈਗਾ। ਲੇਕਿਨ ਸਾਡੇ ਹੋਰ ਕਈ ਪਾਰਲੀਮੈਂਟ ਦੇ ਮੈਂਬਰ ਐਸੇ ਹੈ ਜਿਨ੍ਹਾਂ 'ਤੇ ਕਈ ਕਈ ਮੁਕੱਦਮੇ, ਈਵਨ ਕਤਲ ਦੇ ਮੁਕੱਦਮੇ ਵੀ ਚੱਲਦੇ ਹੈ। ਇਸ ਟਾਈਮ ਉਹ ਪਾਰਲੀਮੈਂਟ ਦੇ ਵਿੱਚ ਪ੍ਰੋਸੀਡਿੰਗ ਦੇ ਵਿੱਚ ਹਿੱਸਾ ਲੈ ਰਹੇ ਹੈ। ਲੇਕਿਨ ਇੱਥੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਫਿਰ ਮੈਂ ਕਹਿਣੀ ਚਾਹਾਂਗਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ, ਉਹ ਐਨ ਐਸ ਏ 'ਚ ਡਿਟੇਨ ਹੈ। ਐਨ ਐਸ ਏ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ, ਇੱਕ ਸਪੈਸ਼ਲ ਐਕਟ ਬਣਿਆ ਹੋਇਆ ਹੈ, ਜਿਹੜਾ ਕਿ ਐਜ ਪਰ ਸੁਪਰੀਮ ਕੋਰਟ ਵੀ ਇੱਕ ਪ੍ਰੀਵੈਂਟਿਵ ਲਾਅ ਹੈ, ਇਨ ਆਰਡਰ ਟੂ ਅਵੋਇਡ ਕਿਸੇ ਵੀ ਢੰਗ ਨਾਲ ਕਿਸੇ ਵਿਅਕਤੀ ਨੂੰ ਇਹੋ ਜਿਹੀ ਗੱਲ ਕਰਨ ਤੋਂ ਜਿਹੜਾ ਕਿ ਸਾਡੀ ਸਿਕਿਉਰਿਟੀ ਆਫ ਸਟੇਟ ਨਾਲ ਰਿਲੇਟਡ ਹੋਵੇ, public ਆਰਡਰ ਨਾਲ ਰਿਲੇਟਡ ਹੋਵੇ, ਉਸ ਗੱਲ ਤੋਂ ਰੋਕਣ ਲਈ ਉਹਦੀ ਪ੍ਰੀਵੈਂਟਿਵ ਡਿਟੈਂਸ਼ਨ ਕੀਤੀ ਜਾਂਦੀ ਹੈ। ਇਸ ਲਈ ਅੰਮ੍ਰਿਤਪਾਲ ਸਿੰਘ 'ਤੇ ਕੁਝ ਪਾਬੰਦੀਆਂ ਜਿਹੜੀਆਂ ਲਗਾਈਆਂ ਗਈਆਂ, ਉਹਨਾਂ ਨੂੰ ਲਗਾਇਆ ਕਾਨੂੰਨ ਮੁਤਾਬਕ ਹੀ ਗਿਆ ਹੈ, ਲੇਕਿਨ ਇਹ ਦੇਖਦੇ ਹੋਏ ਕਿ ਉਹ ਇੱਕ ਐਮ ਪੀ ਵੀ ਹੈਗੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਆਪਣੇ ਜਿਹੜਾ ਇਲੈਕਟੋਰੇਟ ਜਿਨ੍ਹਾਂ ਨੇ ਚੁਣਿਆ ਉਹਨਾਂ ਨੂੰ, ਉਹਨਾਂ ਦੀ ਉੱਥੇ ਪੂਰੀ ਪ੍ਰਤੀਨਿਧਿਤਵ ਕਰਨਾ, ਮਤਲਬ ਉੱਥੇ ਵਿੱਚ ਲੋਕ ਸਭਾ ਦੇ ਜਾ ਕੇ ਉਹਨਾਂ ਦੀਆਂ ਮੰਗਾਂ, ਉਹਨਾਂ ਦੀਆਂ ਪ੍ਰੋਬਲਮ ਨੂੰ ਗੱਲ ਉਠਾਉਣੀ, ਤਾਂ ਉਸ ਪੁਆਇੰਟ ਆਫ View ਨਾਲ ਇਹ ਸਰਕਾਰ ਨੂੰ ਚਾਹੀਦਾ ਕਿ ਉਹ ਜੋ ਵੀ ਜਾਇਜ਼ ਕਦਮ ਹੈਗਾ ਉਸ ਨੂੰ ਫਰੀਡਮ ਆਫ ਸਪੀਚ ਦੇ, ਅਗਰ ਉਹ ਕੋਈ ਗਲਤ ਗੱਲ ਨਹੀਂ ਕਰਦਾ, ਖਾਸ ਤੌਰ 'ਤੇ ਇਹ ਦੇਖਦੇ ਹੋਏ ਉਸ ਦੀਆਂ ਰਿਸਟ੍ਰਿਕਸ਼ਨ ਨੂੰ ਈਜ਼ ਕਰ ਦਿੱਤਾ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ ਜੀ? ਪਾਠਕ ਸਾਹਿਬ ਨੇ ਪੂਰਾ ਡਿਸਕ੍ਰਿਪਸ਼ਨ 'ਚ ਪੂਰੀ ਡਿਟੇਲ 'ਚ ਦੇ ਦਿੱਤਾ ਹੈਗਾ।
ਦੇਖੋ, ਜਿਹੜੀ ਐਨ ਐਸ ਏ ਲੱਗੀ ਆ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ 'ਤੇ, ਜੇ ਅਸੀਂ ਦੇਖੀਏ ਤੇ ਐਨ ਐਸ ਏ ਇੱਕ ਪੋਲੀਟੀਕਲ ਜੇ ਦੇ ਤੌਰ 'ਤੇ ਜਿਹੜੀ ਲਾਈ ਗਈ ਆ। ਐ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ ਦੇਸ਼ ਨੂੰ ਖਤਰਾ ਨਹੀਂ ਸੀ, ਇੱਥੇ ਸਟੇਟ ਦੀ ਕੁਰਸੀ ਨੂੰ ਖਤਰਾ ਸੀ। ਜਿਸ ਤਰ੍ਹਾਂ ਦੀ ਉਹਨਾਂ ਦੀ ਚੜ੍ਹਾਈ ਸੀ ਨਾ, ਜਿਸ ਤਰ੍ਹਾਂ ਦੀ ਲੋਕਪ੍ਰਿਆ ਜਿਹੜੀ ਵੱਧ ਰਹੀ ਸੀ, ਜਦੋਂ ਖਾਲਸਾ ਵਹੀਰ ਕੱਢਦੇ ਸੀ, ਲੋਕ ਚੱਲਦੇ ਸੀ, ਨਾਲ ਚੱਲਦੇ ਸੀ, ਨਸ਼ੇ ਛਡਾਉਂਦੇ ਸੀ, ਕਾਫੀ ਲੋਕਾਂ ਦੇ ਛਡਾਏ ਜਿਹੜੇ ਨਾਲ ਵੀ ਲੱਗੇ ਸੀ। ਹੁਣ ਦੇਸ਼ ਦੀ ਜੇ ਸਿਕਿਉਰਿਟੀ ਨੂੰ ਗੱਲ ਕਹੀਏ ਤਾਂ ਹੁਣ ਇਹਨਾਂ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਜਿਹੜਾ ਉਹਦੇ 'ਤੇ ਲੱਗੀ ਆ, ਕੁਲਵੰਤ ਸਿੰਘ ਰਾਓਕੇ ਉਹ ਅੰਦਰ। ਜੇ ਇਹੋ ਜਿਹੇ ਲੋਕਾਂ ਤੋਂ ਦੇਸ਼ ਨੂੰ ਖਤਰਾ ਹੋ ਸਕਦਾ ਤਾਂ ਫਿਰ ਦੇਸ਼ ਚੱਲ ਕਿੱਦਾਂ ਸਕਦਾ? ਪਰ ਇਹੋ ਜਿਹੇ ਲੋਕ ਜੇ ਦੇਸ਼ ਨੂੰ ਖਤਰਾ ਬਣ ਸਕਦੇ ਆ ਤੇ ਆਪਾਂ ਕੀ ਫਿਰ ਦੇਸ਼ ਕਿਹਦੇ ਸ ਕਿੱਥੇ ਟਿਕਿਆ ਕਿੱਥੇ ਆ?
ਲਾਸਟ ਮੇਰਾ ਸਵਾਲ ਇਹ ਹੈ ਵੀ ਐਜ਼ ਪਰ ਹਿਊਮਨ ਰਾਈਟਸ ਤੁਹਾਡਾ ਤਰਕ ਤੇ ਵਿਤਰਕ ਕੀ ਹੈਗਾ?
ਐਜ ਏ ਹਿਊਮਨ ਰਾਈਟਸ ਇਹ ਬਹੁਤ ਵੱਡੀ ਹਿਊਮਨ ਰਾਈਟਸ ਦੀ ਇੱਕ ਵਾਇਲੇਸ਼ਨ ਆ ਵੀ ਇੱਕ ਪਹਿਲੀ ਤੇ ਗੱਲ ਵੀ ਤੁਸੀਂ ਦੇਖਿਆ ਹੋਣਾ ਜਦੋਂ ਐਨ ਐਸ ਏ ਲਾਈ ਆ, ਇੱਕਦਮ ਲਾ ਕੇ ਤੇ ਜਿਹੜਾ ਅੰਦਰ ਦੇ ਦਿੱਤਾ। ਅੱਛਾ, ਉਹ ਕੋਈ ਉਦੋਂ ਬਣਦੀ ਨਹੀਂ ਸੀ, ਉਹਨੂੰ ਘਰੋਂ ਵੀ ਫੜਿਆ ਜਾ ਸਕਦਾ। ਕਈ ਵਾਰ ਅਸੀਂ ਕਹਿ ਸਕੇ ਹਾਂ, ਕਹਿ ਚੁੱਕੇ ਹਾਂ। ਉਹਨੇ ਥਾਣੇ ਜਦੋਂ ਅਜਨਾਲੇ ਦੇ ਵਿੱਚ ਗੱਲਬਾਤ ਹੋਈ ਆ ਉੱਥੇ ਪੁਲਿਸ ਅਫਸਰ ਦੇ ਨਾਲ, ਉਹਨੇ ਕਿਹਾ ਜਦੋਂ ਜਦੋਂ ਬੁਲਾਓ, ਜਿੱਥੇ ਬੁਲਾਓ ਮੈਂ ਆਉਂਦਾ ਵਾਂ, ਮੈਂ ਕਿਤੇ ਭੱਜਾ ਆ। ਅਤੇ ਜਿਹੜਾ ਬੰਦਾ ਭੱਜਾ ਹੀ ਨਹੀਂ ਹੈ ਅਤੇ ਉਹਦੇ ਵਾਸਤੇ ਇਸ ਤਰ੍ਹਾਂ ਦਾ ਟੈਰਰ ਦਾ ਮਾਹੌਲ ਬਣਾਉਣਾ, ਉਸ ਤੋਂ ਬਾਅਦ ਕੀ ਕਹਿੰਦੇ ਆ ਵੀ ਮਤਲਬ ਇਹੋ ਜਿਹੇ ਹਾਲਾਤ ਕਰ ਦੇਣੇ ਵੀ ਕੋਈ ਉਹਦੀ ਪ੍ਰੋ ਮਤਲਬ ਪ੍ਰੋਟੈਸਟ ਵੀ ਨਾ ਕਰ ਸਕੇ ਉਹਦੀ ਅਰੈਸਟ ਦੇ ਅਗੇਂਸਟ। ਅਤੇ ਉੱਥੇ ਫਿਰ ਇੰਨਾ ਕੁਛ ਕਰਨ 'ਤੇ ਬਾਅਦ ਦੇ ਵਿੱਚ ਜੇ ਉਹਨਾਂ ਨੇ ਕਿਹਾ ਜੇਲ੍ਹ ਬਦਲ ਦਿਓ, ਜੇਲ੍ਹ ਨਹੀਂ ਬਦਲੀ ਗਈ। ਜੇ ਹੋ ਸਕਦਾ ਜੇਲ੍ਹ ਬਦਲੀ ਜਾਂਦੀ ਜਾਂ ਉਹਨਾਂ 'ਤੇ ਐਨ ਐਸ ਏ ਨਾ ਲੱਗਦੀ ਤਾਂ ਅਮਰ ਭਾਈ ਅੰਮ੍ਰਿਤਪਾਲ ਸਿੰਘ ਐਮ ਪੀ ਦੀ ਇਲੈਕਸ਼ਨ ਨਾ ਲੜਦਾ। ਇਹ ਮਤਲਬ ਸਰਕਾਰਾਂ ਦੇ ਕਰਕੇ ਉਹ ਐਮ ਪੀ ਬਣਿਆ ਅਤੇ ਜਿਸ ਤਰ੍ਹਾਂ ਦੇ ਹਾਲਾਤ ਨੇ, ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਮੁੱਖ ਮੰਤਰੀ ਵੀ ਸਰਕਾਰਾਂ ਬਣਾ ਲੈਣਾ ਜੇ ਐਨ ਐਸ ਏ ਨਾ ਲਾਈ, ਜੇ ਬੰਦ ਹੀ ਰੱਖਿਆ ਉਹਨੂੰ ਤਾਂ।
ਤੇ ਪਾਠਕ ਸਾਹਿਬ, ਤੁਸੀਂ ਕੀ ਦੇਖਦੇ ਹੋ? ਲਾਸਟ ਜਿਹੜਾ ਮੇਰਾ ਸਵਾਲ ਇਹੀ ਹੈ, ਕਾਨੂੰਨ ਕੀ ਕਹਿੰਦਾ ਹੈਗਾ? ਕਿਉਂਕਿ ਸਤਨਾਮ ਜੀ ਨੇ ਆਪਣਾ ਤਰਕ ਰੱਖਤਾ ਹੈਗਾ।
ਦੇਖੋ, ਮੈਂ ਮੈਂ ਧਾਲੀਵਾਲ ਸਾਹਿਬ ਦੀ ਜਿਹੜੀ ਗੱਲ ਹੈ, ਉਹਨਾਂ ਨੇ ਆਪਣੇ ਤਰਕ ਵਿਤਰਕ ਦਿੱਤੇ ਹੈ, ਲੇਕਿਨ ਇੱਕ ਚੀਜ਼ ਇੱਥੇ ਮੈਂ ਦੱਸਣ ਯੋਗ ਸਮਝਾਂਗਾ ਕਿ ਜਿਹੜੇ ਐਨ ਐਸ ਏ ਦੇ ਵਿੱਚ ਵੀ ਇੱਕ ਰੈਮੇਡੀ ਦਿੱਤੀ ਗਈ ਹੈ। ਕੋਈ ਵੀ ਕਾਨੂੰਨ ਹੈ, ਕਾਨੂੰਨ ਦੀ ਪੱਖ ਜਾਂ ਵਿਪੱਖ ਦੇ ਵਿੱਚ ਉਸ ਦੀ ਕੋਈ ਨਾ ਕੋਈ ਰੈਮੇਡੀ ਹੁੰਦੀ ਹੈ। ਹੁਣ ਐਨ ਐਸ ਏ ਦੇ ਵਿੱਚ ਇੱਕ ਐਡਵਾਈਜ਼ਰੀ ਬੋਰਡ ਬਣਿਆ ਹੋਇਆ ਹੈ। ਐਡਵਾਈਜ਼ਰੀ ਬੋਰਡ ਦੇ ਕੋਲ ਉਹ ਆਪਣੀ ਰਿਪਰੈਜ਼ੈਂਟੇਸ਼ਨ ਦੇ ਸਕਦਾ ਕਿ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਐਮ ਪੀ ਬਣਿਆ, ਜਾਂ ਜੋ ਵੀ ਉਹਦੇ ਫੈਕਟਸ ਹੈ, ਉਹਦੇ ਕੇਸ ਦੇ ਤੱਥ ਹੈਗੇ, ਉਹ ਐਡਵਾਈਜ਼ਰੀ ਬੋਰਡ ਉਸ ਦੀ ਸੁਣਵਾਈ ਕਰੇਗਾ, ਉਹਦੀ ਨਿੱਜੀ ਸੁਣਵਾਈ ਕਰੇਗਾ। ਜੇ ਐਡਵਾਈਜ਼ਰੀ ਬੋਰਡ ਕੋਈ ਛੋਟਾ ਮੋਟਾ ਨਹੀਂ ਹੁੰਦਾ, ਇਹਦੇ ਵਿੱਚ ਹਾਈ ਕੋਰਟ ਦੇ ਜੱਜ ਹੁੰਦੇ ਹੈ ਜਾਂ ਹੋਰ ਜੁਡੀਸ਼ੀਅਲ ਜੱਜਿਸ ਸੈਸ਼ਨ ਜੱਜ ਲੈਵਲ ਦੇ ਹੁੰਦੇ ਹੈ, ਜਿਹੜੇ ਕਿ ਬੜਾ ਕਾਨੂੰਨੀ ਪੱਖ ਤੋਂ ਦੇਖਦੇ ਹੋਏ ਕਿਸੇ ਚੀਜ਼ ਦਾ ਫੈਸਲਾ ਕਰਦੇ ਹੈ। ਅਤੇ ਉਹ ਐਡਵਾਈਜ਼ਰੀ ਬੋਰਡ ਅਗਰ ਉਹਨੂੰ ਫੇਰ ਵੀ ਨਹੀਂ ਮੰਨਦਾ, ਉਹ ਡਿਟੈਂਸ਼ਨ ਨੂੰ ਅਪਹੋਲਡ ਕਰ ਦਿੰਦਾ, ਮਤਲਬ ਜਾਇਜ਼ ਕਰਾਰ ਦਿੰਦਾ, ਤਾਂ ਫਿਰ ਉਸ ਨੂੰ challenge high court, supreme court 'ਚ ਵੀ ਕੀਤਾ ਜਾ ਸਕਦਾ। ਇਹ ਜਿਹੜੀਆਂ ਰੈਮਡੀਜ਼ ਹੈਗੀਆਂ, ਇਹ ਸਾਡੇ ਕਾਨੂੰਨ ਦੇ ਮੁਤਾਬਕ ਹੀ ਪ੍ਰੋਵਾਈਡ ਕੀਤੀਆਂ ਗਈਆਂ, ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ।
ਸੋ ਪਾਠਕ ਸਾਹਿਬ ਨੇ ਵੀ ਬੜੇ ਵਧੀਆ ਗੱਲ ਔਰ ਬਹੁਤ ਹੀ ਬਰੀਫਿੰਗ ਦੇ ਨਾਲ ਤੁਹਾਨੂੰ ਸਮਝਾਇਆ ਹੈਗਾ ਹਰ ਚੀਜ਼ ਨੂੰ। ਭਾਈ ਅੰਮ੍ਰਿਤਪਾਲ ਸਿੰਘ 'ਤੇ ਜਿਹੜੀ ਐਨ ਐਸ ਏ ਲੱਗੀ ਹੈ ਔਰ ਉਸ ਤੋਂ ਬਾਅਦ ਇੱਕ public ਦਾ ਨੁਮਾਇੰਦਾ ਬਣਦੇ ਨੇ, ਐਮ ਪੀ ਬਣਦੇ ਨੇ, ਸਹੁੰ ਚੁੱਕ ਲੈਂਦੇ ਨੇ, ਕਿਹੜੇ ਕਿਹੜੇ ਕਾਨੂੰਨ ਜਿਹੜੇ ਹੈਗੇ, ਕਿਹੜੀ ਕਿਹੜੀ ਪਾਬੰਦੀਆਂ ਸੀਗੀਆਂ, ਸਾਰਾ ਇਹਨਾਂ ਨੇ ਬਰੀਫਿੰਗ 'ਚ ਦੱਸਿਆ ਹੈਗਾ। ਸਤਨਾਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਖਾਸ?
ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਜਾਂ ਹਾਈ ਕੋਰਟ ਤੋਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਾਹਤ ਮਿਲ ਜਾਂਦੀ ਹੈ ਅਤੇ ਫਿਰ ਦੇਸ਼ ਨੂੰ ਜਿਹੜਾ ਉਹ ਤੋਂ ਖਤਰਾ ਆ ਉਹ ਲੱਥ ਜੂਗਾ। ਫਿਰ ਉਹ ਵਿੱਚ ਬੈਠੂਗਾ, ਨਾਲ ਬੈਠੂਗਾ ਸਾਰਿਆਂ ਦੇ। ਅਤੇ ਜਿਹੜੀਆਂ ਸਰਕਾਰਾਂ ਨੇ ਹੁਣ ਐਮ ਪੀ ਬਣਨ ਤੋਂ ਬਾਅਦ ਉਹਦੀ ਐਨ ਐਸ ਏ ਨਹੀਂ ਹਟਾਈ, ਅਤੇ ਉਹ ਕੀ ਮਤਲਬ ਫੇਸ ਕਰਨਗੇ public ਨੂੰ? ਇਸ ਕਰਕੇ ਮੇਰੀ ਇੱਕ ਅਪੀਲ ਹੀ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ ਐਨ ਐਸ ਏ ਹਟਾ ਕੇ ਉਹਨਾਂ ਨੂੰ public ਦੇ ਵਿੱਚ ਵਿਚਰਨ ਦਿੱਤਾ ਜਾਵੇ। ਜਦੋਂ public ਦੇ ਵਿੱਚ ਵਿਚਰੂਗਾ ਤਾਂ ਫਿਰ ਕੰਟਰੋਵਰਸੀ ਸਟਾਰਟ ਹੋਊ ਵੀ ਕੀ ਕੰਮ ਕਰਦਾ, ਕੀ ਨਹੀਂ ਕਰਦਾ, ਫਿਰ ਅਸਲੀਅਤ ਦਾ ਜਿਹੜਾ ਪਤਾ ਲੱਗੂਗਾ, ਉਹ ਲੋਕਾਂ ਨੂੰ ਲੱਗਣ ਦਿੱਤਾ ਜਾਵੇ।
ਸੋ ਇਸ ਇੰਟਰਵਿਊ ਦਾ ਮਕਸਦ ਸੀਗਾ ਤਰਕ ਵਿਤਰਕ ਦੇ ਉੱਤੇ ਆ ਕੇ ਸਾਰਾ ਡਿਟੇਲਸ ਕੱਢ ਕੇ ਲੈ ਕੇ ਆਉਣੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ। ਸਤਨਾਮ ਸਿੰਘ ਧਾਲੀਵਾਲ ਜੀ ਨੇ ਵੀ ਬੜਾ ਡਿਟੇਲ 'ਚ ਗੱਲ ਕੀਤੀ ਹੈਗੀ ਹੈ, ਆਪਣਾ ਤਰਕ ਵਿਤਰਕ ਰੱਖਿਆ ਅਤੇ ਐਡਵੋਕੇਟ ਜਨਰਲ ਰਹੇ ਨੇ ਸਾਬਕਾ ਆਪਣੇ ਪਾਠਕ ਸਾਹਿਬ, ਇਹਨਾਂ ਨੇ ਵੀ ਪੂਰੀ ਡਿਟੇਲ 'ਚ ਤੁਹਾਨੂੰ ਦੱਸਿਆ ਹੈਗਾ। ਅੱਗੇ ਦਾ ਜਿਹੜਾ ਸਮਾਂ ਕੀ ਲੈ ਕੇ ਆਉਂਦਾ ਹੈ, ਕਿਸ ਤਰ੍ਹਾਂ ਰਹੇਗਾ ਪੰਜਾਬ ਵਾਸਤੇ, ਔਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਉਹਨਾਂ 'ਤੇ ਐਨ ਐਸ ਏ ਲੱਗਦੀ ਹੈ, ਹਟਦੀ ਹੈ, ਕੀ ਹੈ, ਅੱਗੇ ਕੁਛ ਜੋ ਵੀ ਹੋਏਗਾ ਤੁਹਾਡੇ ਨਾਲ ਅੱਗੇ ਰੂਬਰੂ ਹੋ ਕੇ ਦੁਬਾਰਾ ਇਸ ਚੀਜ਼ ਦੇ ਉੱਤੇ ਗੱਲ ਕਰਾਂਗੇ।